ਹਾਂ, ਜਿਹੜੇ ਮਹਿਲਾਂ ਚੋਂ ਨਿਕਲਿਆ ਜਾਂ ਜਿਨ੍ਹਾਂ ਦੇ ਘਰ ਹੀ ਐਡੇ ਵੱਡੇ ਆ ਕਿ ਤਿਹਾੜ ਜੇਲ੍ਹ ਜਿਹੜੀਆਂ ਜਿਹੜੀਆਂ ਤਾਂ ਉਹਨਾਂ ਦੀਆਂ ਕੰਧਾਂ ਨੇ, ਕੋਈ ਬੰਦਾ ਦੇਖ ਹੀ ਨਹੀਂ ਸਕਦਾ, ਉਹਨਾਂ ਨੂੰ ਉਹਨਾਂ ਉਹਨਾਂ ਨੂੰ ਇੱਥੇ ਆਉਣਾ ਨਹੀਂ, ਇੱਥੇ ਆਉਣਾ ਨਹੀਂ। ਆ ਦੇਖ ਲਓ ਅਕਾਲੀ ਦਲ ਦਾ ਹਾਲ, ਦੇਖ ਲਓ ਅਕਾਲੀ ਦਲ ਦਾ। ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ, ਸੁਖਬੀਰ ਬਾਦਲ ਹਾਥੀ ਤੇ ਚੜ੍ਹਿਆ ਫਿਰਦਾ। ਤੱਕੜੀ ਕਿਧਰੇ ਹੋਰ ਹੈ, ਸੁਖਬੀਰ ਬਾਦਲ ਕਿਧਰੇ ਹੋਰ ਹੈ, ਉਹ ਹਾਥੀ ਤੇ ਫਿਰਦਾ। ਆਹੀ ਹਾਲ ਕਾਂਗਰਸ ਦਾ ਹੋਇਆ ਪਿਆ, ਕੋਈ ਕਿਧਰੇ ਹੋਰ ਹੈ, ਕੋਈ ਇੱਧਰ ਨੂੰ ਫਿਰਦਾ, ਕੋਈ ਇੱਧਰ ਨੂੰ ਫਿਰਦਾ। ਇਹ ਸੀਟ ਦੇ ਜੇ ਕਾਂਗਰਸ ਇਹ ਸੀਟ ਜਿੱਤ ਜਾਂਦੀ ਹੈ, ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਨਾ ਉਹਨਾਂ ਦੀ ਬਣਦੀ ਹੈ ਨਾ ਸਾਡੀ ਟੁੱਟਦੀ ਹੈ। ਪਰ ਹਾਂ, ਜੇ ਆਮ ਆਦਮੀ ਪਾਰਟੀ ਇਹ ਸੀਟ ਜਿੱਤਦੀ ਹੈ, ਤੁਹਾਡਾ ਸਰਕਾਰ 'ਚ ਹਿੱਸਾ ਪੈ ਜਾਊਗਾ। ਤੁਸੀਂ ਕੇਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ। ਆਉਣ ਵਾਲੇ ਦਿਨਾਂ 'ਚ ਸਾਡੇ ਵਲੰਟੀਅਰ ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਸਾਡੇ ਰੋਡ ਸ਼ੋਆਂ 'ਚ ਮੋਟਰਸਾਈਕਲ ਲੈ ਕੇ ਆਉਂਦੇ ਰਹੇ ਆ, ਟਰੈਕਟਰ ਲੈ ਕੇ ਆਉਂਦੇ ਰਹੇ ਆ, ਕਾਰਾਂ ਲੈ ਕੇ ਆਉਂਦੇ ਰਹੇ ਆ, ਉਹਨਾਂ ਸਾਰਿਆਂ ਦੀ ਨਿਸ਼ਾਨਦੇਹੀ ਕੀਤੀ ਹੋਈ ਹੈ ਅਸੀਂ। ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਸੰਗਠਨ 'ਚ ਵੀ ਅਹੁਦੇ ਮਿਲਣਗੇ, ਸਰਕਾਰ 'ਚ ਵੀ ਵੱਡੀਆਂ ਜ਼ਿੰਮੇਵਾਰੀਆਂ ਮਿਲਣਗੀਆਂ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ। ਮੈਂ ਗੱਲ ਕਹਿੰਦਾ ਰਿਹਾ ਕਿ ਬਾਦਲਾਂ ਦੇ, ਕੈਪਟਨਾਂ ਦੇ, ਮਜੀਠੀਆਂ ਦੇ, ਮਲੂਕਿਆਂ ਦੇ, ਇਹਨਾਂ ਦੇ ਟੱਬਰਾਂ ਨੂੰ ਕਹਿ ਦਿਓ, ਇਹਨਾਂ ਦੇ ਜਵਾਕਾਂ ਨੂੰ ਕਹਿ ਦਿਓ ਕਿ ਆਪਣੇ ਬੋਰੀਏ ਬਿਸਤਰੇ ਗੋਲ ਕਰਕੇ, ਬੰਦ ਕਰਕੇ ਬੋਰੀਏ ਬਿਸਤਰੇ ਆਪਣੇ ਘਰਾਂ ਨੂੰ ਜਾਓ, ਆਮ ਘਰਾਂ ਦੇ ਧੀਆਂ ਪੁੱਤ ਆ ਰਹੇ ਨੇ। ਕੀ ਗੱਲ ਬਈ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀ ਕੁਰਸੀ ਤੇ ਬਹਿਣਾ ਨਹੀਂ ਆਉਂਦਾ? ਹਰ ਗੱਲ 'ਚ ਇਹਨਾਂ ਦੇ ਚਾਚੇ, ਭਤੀਜੇ, ਸਾਲੇ, ਜੀਜੇ ਇਹੀ ਨਹੀਂ ਮੁੱਕਦੇ ਯਾਰ। ਆਮ ਲੋਕ ਕਿਉਂ ਕਦੋਂ ਆਉਣਗੇ ਬਈ? ਮਿਹਨਤ ਉਹ ਵੀ ਕਰ ਰਹੇ ਨੇ, ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਵਾਰੀ ਆ ਰਹੀ ਹੈ। ਸੋ ਇਹਨਾਂ ਦੇ ਮਗਰ ਨਾ ਲੱਗਿਓ, ਕਾਂਗਰਸ ਵਾਲੇ ਆ ਚੌਵੀ ਘੰਟੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ। ਮੈਂ ਮਾੜਾ ਕੀ ਕਰਤਾ ਜੀ, ਮੈਨੂੰ ਇਹ ਦੱਸ। ਤਰਤਾਲੀ ਹਜ਼ਾਰ ਮੈਂ ਨੌਕਰੀਆਂ ਦੇਤੀਆਂ, ਕਦੇ ਕਾਂਗਰਸ ਬੋਲੀ? ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਕਦੇ ਕਾਂਗਰਸ ਬੋਲੀ? ਛੇ ਸੌ ਯੂਨਿਟ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ ਬਹੁਤ ਸਾਰੇ ਘਰਾਂ ਨੂੰ, ਕਦੇ ਕਾਂਗਰਸ ਬੋਲੀ? ਇੱਕ ਕਰੋੜ ਰੁਪਇਆ ਸ਼ਹੀਦ ਫੌਜੀ ਨੂੰ, ਜਵਾਨ ਨੂੰ ਮਾਨ ਸਨਮਾਨ ਉਹਦੀ ਕੁਰਬਾਨੀ ਦਾ, ਰੱਬ ਨਾ ਕਰੇ ਸ਼ਹੀਦੀ ਹੋ ਜੇ, ਕਦੇ ਕਾਂਗਰਸ ਬੋਲੀ? ਸੋਲਾਂ ਟੋਲ ਪਲਾਜ਼ੇ ਬੰਦ ਕਰਾਤੇ, ਸੱਠ ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ, ਕਦੇ ਕਾਂਗਰਸ ਬੋਲੀ? ਨਾ ਨਾ ਨਾ। ਬਾਬਾ ਐਸੀ ਭਗਵੰਤ ਮਾਨ ਨੂੰ ਗਾਲਾਂ ਕੱਢੋ, ਤੜਕੇ ਉੱਠ ਕੇ ਗਾਲਾਂ ਕੱਢੋ, ਉਹੀ ਐਵੇਂ ਲੱਗੀ ਜਾਂਦੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਿਕਰ ਨਹੀਂ, ਜੋ ਮਰਜ਼ੀ ਕਰੀ ਜਾਣ, ਗਾਲਾਂ ਤੜਕੇ ਕੱਢਣ ਲੱਗ ਜਾਂਦੇ।
ਹਾਂ, ਜੇ ਸੁਖਬੀਰ ਬਾਦਲ ਬਣ ਜੇ ਮੁੱਖ ਮੰਤਰੀ, ਕੋਈ ਪ੍ਰੋਬਲਮ ਨਹੀਂ। ਪ੍ਰਤਾਪ ਬਾਜਵਾ ਜਾਂ ਕੈਪਟਨ ਵਰਗੇ ਲੁਟੇਰੇ ਬਣ ਜਾਣ ਤਾਂ ਕੋਈ ਪ੍ਰੋਬਲਮ। ਭਗਵੰਤ ਮਾਨ ਬਣ ਗਿਆ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ। ਕਮਾਲ ਹੈ ਯਾਰ। ਉਹ ਜਿਨ੍ਹਾਂ ਦੇ ਪਿਓ ਸਮਗਲਿੰਗ ਕਰਦੇ ਰਹੇ ਐ ਸੋਨੇ ਦੇ ਬਿਸਕੁਟਾਂ ਦੀ, ਉਹ ਸਾਡੇ ਤੇ ਸਵਾਲ ਉਠਾਉਂਦੇ ਆ ਯਾਰ। ਅਸੀਂ ਤਾਂ ਭਾਈ ਅਸੀਂ ਸੋਨੇ ਦੇ ਬਿਸਕੁਟਾਂ ਵਾਲੇ ਨਹੀਂ ਹੈਗੇ, ਅਸੀਂ ਤਾਂ ਆਟੇ ਦੇ ਬਿਸਕੁਟਾਂ ਵਾਲੇ ਆ। ਦੀਵਾਲੀ ਵੇਲੇ ਬੇਬੇ ਪੀਪਾ ਭਰਵਾ ਕੇ ਲਿਆਉਂਦੀ ਹੁੰਦੀ ਸੀ ਬਸ। ਇਹਨਾਂ ਨੂੰ ਇਹੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਰ ਕਿਉਂ ਬਣ ਗਿਆ, ਆਮ ਘਰਾਂ ਦੇ ਮੁੰਡੇ ਐ ਮੰਤਰੀ ਕਿਉਂ ਬਣ ਗਏ, ਐਮਐਲਏ ਕਿਉਂ ਬਣ ਗਏ। ਇੱਥੇ ਤਾਂ ਅਸੀਂ ਬਣਦੇ ਹੁੰਨੇ ਆ। ਉਹਨਾਂ ਕੋਲੇ ਉਹੀ ਦੋ ਤਿੰਨ ਪਜਾਮੀਆਂ ਨੇ। ਕਈਆਂ ਨੇ ਤਾਂ ਮੁੱਖ ਮੰਤਰੀ ਬਣਨ ਦੀ ਸਹੁੰ ਚੱਕਣ ਵਾਸਤੇ ਪਜਾਮੀਆਂ ਸਮਾ ਰੱਖੀਆਂ ਸੀ, ਪਰ ਲੋਕਾਂ ਨੇ ਨਹੀਂ ਚੁਕਾਈ। ਇਹ 'ਚ ਮੇਰਾ ਕੀ ਕਸੂਰ ਹੈ ਬਈ? ਸੋ ਇਸ ਕਰਕੇ ਮੈਂ ਕਹਿਣਾ ਕਿ ਇਹਨਾਂ ਦੀ ਬੁਖਲਾਹਟ ਜਿਹੜੀ ਹੈ ਉਹ ਇਹ ਹੈ ਕਿ ਆਮ ਘਰਾਂ ਦੇ ਲੋਕ ਕਿਉਂ ਅੱਗੇ ਆ ਗਏ। ਅਸੀਂ ਤਾਂ ਫਿਰ ਐਂ ਕਰਾਂਗੇ। ਕੇਜਰੀਵਾਲ ਵੀ ਆਮ ਘਰ ਤੋਂ ਹੈ। ਜੇ ਪੈਸੇ ਕਮਾਉਣੇ ਹੁੰਦੇ, ਕੇਜਰੀਵਾਲ ਆਈਆਰਐਸ ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ। ਉਹਦੀ ਘਰ ਵਾਲੀ ਵੀ ਆਈਆਰਐਸ ਅਫਸਰ ਹੈ, ਸੁਨੀਤਾ, ਇਨਕਮ ਟੈਕਸ ਦੀ ਕਮਿਸ਼ਨਰ। ਮੈਂ ਵੀ ਬਹੁਤ ਮਸ਼ਹੂਰ ਕਲਾਕਾਰ ਸੀ, ਮੈਂ ਕੋਈ ਮਤਲਬ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ। ਅਸੀਂ ਸਾਰਾ ਕੁਝ ਛੱਡ ਕੇ ਕਿਉਂ ਆ ਗਏ? ਇਹਨਾਂ ਦੀ ਗਾਲਾਂ ਖਾਣ ਵਾਸਤੇ ਆ ਗਏ ਜਾਂ ਇੱਥੇ ਪੈਸੇ ਕਮਾਉਣ ਆ ਗਏ? ਉਹ ਪੈਸੇ ਕਮਾਉਣੇ ਹੁੰਦੇ ਅਸੀਂ ਆਪਦੀ ਕਲਾ ਨਾਲ ਕਮਾ ਲੈਂਦੇ, ਅਸੀਂ ਆਪਦੀਆਂ ਨੌਕਰੀਆਂ ਤੋਂ ਕੇਜਰੀਵਾਲ ਕਮਾ ਲੈਂਦਾ। ਅਸੀਂ ਇਹਨਾਂ ਦੀ ਲੁੱਟ ਰੋਕਣ ਆਏ ਆ। ਆਹੀ ਦੁੱਖ ਹੈ ਕਿ ਆਪ ਤਾਂ ਇਹ ਕਮਾਉਂਦੇ ਨਹੀਂ, ਸਾਡੇ ਵਾਲੀ ਕਮਾਈ ਬੰਦ ਕਰਤੀ। ਆਹੀ ਪੰਗਾ ਇਹਨਾਂ ਨੂੰ ਬਸ। ਆਹੀ ਇਕੱਠ ਕਾਂਗਰਸ ਨੇ ਕਰਨਾ ਹੁੰਦਾ, ਸੱਤਰ ਹਜ਼ਾਰ ਦੀਆਂ ਕੱਲੀਆਂ ਜਲੇਬੀਆਂ ਲੱਗਣੀਆਂ ਸੀ ਤੇ ਬਾਕੀ ਦਾ ਸਮਾਨ ਬਾਅਦ ਚ। ਇੱਥੇ ਤੁਸੀਂ ਐਂ ਆ ਕੇ ਪਿਆਰ ਕਰਦੇ ਹੋ, ਫੋਟੋਆਂ ਖਿਚਾਉਂਦੇ ਹੋ, ਹੱਥ ਐਂ ਲਾਉਂਦੇ ਹੋ। ਮੈਨੂੰ ਬਜ਼ੁਰਗ ਐਂ ਹੱਥ ਲਾਵੇ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਪੁੱਤ ਮੁੱਖ ਮੰਤਰੀ ਤਾਂ ਬਹੁਤ ਬਣਾਏ ਆ, ਪਰ ਆਪਦੇ ਹੱਥੀਂ ਬਣਾਏ ਹੋਏ ਮੁੱਖ ਮੰਤਰੀ ਨੂੰ ਹੱਥ ਲਾ ਕੇ ਪਹਿਲੀ ਵਾਰ ਦੇਖਿਆ। ਇਹ ਦੋਨੇ ਕਾਂਗਰਸੀ ਤੇ ਭਾਜਪਾ ਵਾਲੇ, ਅਕਾਲੀ, ਇਹ ਸਾਰੇ ਮਿਲੇ ਹੋਏ ਨੇ, ਇਹ ਇਕੱਠੇ ਨੇ ਵੀ ਕਿਵੇਂ ਨਾ ਕਿਵੇਂ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਸਿੱਟ ਲੋ, ਬਾਅਦ ਚ ਆਪਾਂ ਹੀ ਲੁੱਟਾਂਗੇ। ਮੈਂ ਉਹਨਾਂ ਵਾਸਤੇ ਇੱਕ ਸ਼ੇਅਰ ਕਹਿਣਾ ਚਾਹੂੰਗਾ ਅੱਜ ਕਿ ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ ਨੇ।